ਸਮਾਂ ਹੋ ਚੁੱਕਿਆ ਜੀ 4:45 ਵੇਲੇ ਦਾ ਤੇ 2:45 ਵਜੇ ਆਪਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਤੇ 2 ਘੰਟੇ ਭਾਈ ਆਪਾਂ ਇੱਥੇ ਇਸ਼ਨਾਨ ਵਗੈਰਾ ਕੀਤਾ ਤੇ ਹੁਣ ਭਾਈ ਆਪਾਂ ਅੱਗੇ ਨੂੰ ਚਾਲੇ ਪਾਉਂਦੇ ਆ। ਨਗਰਸੂ ਗੁਰਦੁਆਰਾ ਸਾਹਿਬ ਆਪਾਂ ਦੇਖ ਰਹੇ ਹਾਂ। ਉਧਰ ਨੂੰ ਜਿੱਥੇ ਵੀ ਜਾਂਦੇ ਕਿਤੇ 100 ਕਿਲੋਮੀਟਰ ਜਿੰਨਾ ਵੀ ਆਪਣਾ ਪੈਂਡਾ ਤੈਅ ਹੁੰਦਾਗਾ, ਓਨਾ ਕੁ ਭਾਈ ਆਪਾਂ ਕਵਰ ਕਰਾਂਗੇ, ਕਵਰ ਕਰ। ਇੱਧਰ ਛੱਲੀਆਂ ਰੱਖੀ ਬੈਠਾ ਬਾਈ ਤੇ ਪਾਰਕਿੰਗ ਵਾਲਾ ਵੀਰ ਹੀ ਰੱਖੀ ਬੈਠਾ। ਤੇ ਭਾਈ ਪਾਰਕਿੰਗ ਦੇ ਵਿੱਚੋਂ ਲੈਂਦੇ ਆ ਮੋਟਰਸਾਈਕਲ ਤੇ ਬਾਕੀ ਇਧਰਲੇ ਪਾਸੇ ਭਾਈ ਉਹੀ ਨਦੀ ਲੱਗੀ ਹੋਈ ਤੇ ਬਾਹਰ ਚੇਤਾਵਨੀ ਤੇ ਪੁਲਿਸ ਆਪਣੇ ਅਨਾਉਂਸਮੈਂਟ ਕਰ ਰਹੀ ਹੈ ਬਾਰ-ਬਾਰ, ਭਾਈ ਮੋਟਰਸਾਈਕਲ ਵਹੀਕਲ ਵਗੈਰਾ ਜੋ ਵੀ ਪਾਰਕਿੰਗਾਂ ਖਾਲੀ ਕੀਤੀਆਂ ਜਾਣ। ਨਦੀ ਦਾ ਵਹਾਅ ਥੋੜ੍ਹਾ ਤੇਜ਼ ਹੋਣ ਕਰਕੇ ਵੀ ਕੋਈ ਵੀ ਭਾਰੀ ਨੁਕਸਾਨ ਹੋ ਸਕਦਾ ਗਾ, ਵੀ ਪਾਣੀ ਦਾ ਵਹਾਅ ਥੋੜ੍ਹਾ ਤੇਜ਼ ਹੋ ਗਿਆ। ਆਪਾਂ ਵੀ ਮਣੀਕਰਨ ਸਾਹਿਬ ਤੇ ਮਾਨਾ ਆਪਣੇ ਇੱਧਰਲੇ ਪਾਸੇ ਜਾਣਾ ਸੀਗਾ, ਜੋ ਮਾਨੇ ਪਿੰਡ ਕੰਨੀ ਜਾਣਾ ਸੀਗਾ ਤੇ ਥੋੜ੍ਹਾ ਜਿਹਾ ਇਸੇ ਕਰਕੇ ਆਪਾਂ ਚੇਂਜ ਕਰਤਾ ਰੂਟ, ਤਾਂ ਹੁਣ ਆਪਾਂ ਵਾਪਸੀ ਨੂੰ ਚਾਲੇ ਪਾਵਾਂਗੇ। ਤੇ ਇਹ ਆਪਾਂ ਪਹਿਲਾਂ ਇੱਧਰ ਕਿਹੜੇ ਪਾਸੇ ਜਾਣ ਦਾ ਪ੍ਰੋਗਰਾਮ ਬਣਾਇਆ ਸੀਗਾ?
ਬਦਰੀਨਾਥ ਮਾਨਾ।
ਬਦਰੀਨਾਥ ਤੇ ਮਾਨਾ ਜਾਣ ਦਾ ਭਾਈ ਪ੍ਰੋਗਰਾਮ ਬਣਾਇਆ ਸੀਗਾ ਤੇ ਉਹ ਹੁਣ ਕੈਂਸਲ ਕਰਤਾ। ਤੇ ਉਹ ਜਾਂਦਾ ਭਾਈ ਹੈਲੀਕਾਪਟਰ, ਇਹ ਆਈਂ ਇੱਥੇ ਉੜਦਾ ਜੇ ਰਹਿੰਦਾ ਭਾਈ, ਗੇੜੇ ਜੇ ਲਾਉਂਦਾ ਰਹਿੰਦਾ ਹੈਗਾ। भाई, अपने कितनी बाइक्स आ जाती हैं यहाँ पे डेली की?
बहुत कम आती है।
आई
20-25।
20-25 डेली की आ जाती हैं और वो 3 दिन बाद निकलती है।
3 दिन बाद निकलती।
और वो 3 दिन में कोई बाइक नहीं आती फिर?
ना।
ਠੀਕ ਹੈ ਜੀ। ਤਾਂ ਬਾਈ ਜਿਹੜਾ ਬਾਈ ਵਿਊ ਦੇ ਕੇ ਗਿਆ ਗਾ, ਗਲਤ ਦੇ ਕੇ ਗਿਆ ਗਾ। ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਆਪਣਾ ਫਰਜ਼ ਹੈ, ਕਿਉਂਕਿ ਡੇਲੀ ਸੰਗਤ ਆਉਂਦੀ ਹੈ, ਉੱਤੇ ਜਾਂਦੀ ਹੈ ਕਿ 3 ਦਿਨਾਂ ਬਾਅਦ ਮੁੜ ਕੇ ਆਉਂਦੀ ਹੈ ਤੇ ਪਾਰਕਿੰਗ 'ਚ ਲਾਉਣ ਵਾਸਤੇ ਇੱਥੇ ਜਗ੍ਹਾ ਬਹੁਤ ਘੱਟ ਹੁੰਦੀ ਹੈਗੀ, ਭਰੀਆਂ ਹੀ ਪਈਆਂ ਹੁੰਦੀਆਂ, ਫੁੱਲ ਹੀ ਹੁੰਦੀਆਂ ਲਗਭਗ। ਤੇ ਇਹ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਬਾਈ। ਤੇ ਬਾਕੀ ਇਹਨਾਂ ਨੇ ਆਪਾਂ ਨੂੰ ਨਹੀਂ ਦੱਸੀ। ਤੇ ਭਾਈ ਆਪਾਂ ਰਸਤੇ ਉੱਤੇ ਹੁੰਦੇ ਹੋਏ ਇੱਧਰ ਦੀ ਆਏ ਸੀ ਤੇ ਆਹ ਜਿਹੜਾ ਨਵਾਂ ਪੁਲ ਹੈ ਇਹ ਬਣਿਆ, ਕਿਉਂਕਿ ਪਿੱਛੇ ਜੇ 2 ਕੁ ਮਹੀਨੇ ਪਹਿਲਾਂ ਉਧਰਲੇ ਪਾਸੇ ਉੱਥੇ ਪੁਰਾਣਾ ਪੁਲ ਹੁੰਦਾ ਸੀਗਾ, ਉਹ ਭਾਈ ਤਾਂ ਤੋਂ ਕੋਈ ਪਹਾੜੀ ਪੱਥਰ ਡਿੱਗਣ ਦਾ ਕਰਕੇ ਜਿਹੜਾ ਪੁਲ ਸੀਗਾ ਟੁੱਟ ਗਿਆ ਸੀਗਾ, ਤਾਂ ਨਵੇਂ ਪੁਲ ਦੀ ਉਸਾਰੀ ਕੀਤੀ ਗਈ ਸੀ। ਇਹਦੇ ਉੱਤੋਂ ਦੀ ਹੁਣ ਭਾਈ ਸੰਗਤਾਂ ਜਾਂਦੀਆਂ ਨੇ। ਪੌਣਾ ਕੁ ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਉਥੋਂ ਭਾਈ ਗੱਡੀਆਂ ਵਹੀਕਲ ਵਗੈਰਾ ਹੈਗੇ ਆ ਜਿਹੜੇ ਮਿਲ ਜਾਂਦੇ ਆ ਕਿਰਾਏ ਵਾਲੇ, ਤੇ ਉਹ 4-5 ਕਿਲੋਮੀਟਰ ਦੀ ਚੜ੍ਹਾਈ ਅੱਗੇ ਪੁਲਨਾ ਪਿੰਡ ਤੱਕਰ ਲੈ ਜਾਂਦੇ ਹੈਗੇ। ਉੱਥੋਂ ਅੱਗੇ ਭਾਈ ਤੇ ਉੱਥੋਂ ਤੱਕ ਆਪਾਂ ਪੁਲਨਾ ਪਿੰਡ ਤੱਕ ਬਾਈਕ ਵੀ ਲੈ ਕੇ ਜਾ ਸਕਦੇ ਹਾਂ, ਮੋਟਰਸਾਈਕਲ, ਸਾਈਕਲ, ਕੁਛ ਵੀ ਲੈ ਕੇ ਜਾ ਸਕਦੇ ਹੈਗੇ। ਤੇ ਉਸ ਤੋਂ ਭਾਈ ਅੱਗੇ ਲਿਜਾਣ ਦੀ ਪਰਮਿਸ਼ਨ ਹੈ ਨਹੀਂ ਗੀ, ਪੁਲਨਾ ਪਿੰਡ ਤੱਕ ਆਪਾਂ ਲਿਜਾ ਸਕਦੇ ਹਾਂ, ਉੱਥੇ ਖੜਾਉਣਾ ਪੈਂਦਾ ਹੈਗਾ। ਜੇ ਉਦੋਂ ਅੱਗੇ ਲੈ ਕੇ ਜਾਂਦੇ ਹਾਂ ਤਾਂ ਭਾਈ ਉਹ ਕਾਨੂੰਨ ਦੇ ਹਿਸਾਬ ਨਾਲ ਗਲਤ ਮੰਨਿਆ ਜਾਂਦਾ ਤੇ ਕਾਨੂੰਨੀ ਉਹ 'ਤੇ ਕਾਰਵਾਈ ਵੀ ਹੁੰਦੀ ਆ। ਭਾਵੇਂ ਕੋਈ ਵੀ ਵਹੀਕਲ ਹੈਗਾ, ਉੱਤੇ ਜਾਣਾ ਭਾਈ ਅਲਾਊਡ ਨਹੀਂ ਗਾ, ਉਹਦਾ ਚਲਾਨ ਵੀ ਹੁੰਦਾ ਤੇ ਬਕਾਇਦਾ ਜਿਹੜਾ ਲਾਹ ਪਾ ਹੁੰਦੀ ਹੈਗੀ ਉਹ ਭਾਈ ਵੱਖ ਹੈ। ਤੇ ਐਵੇਂ ਦਾ ਕੁਛ ਇੱਥੇ ਭਾਈ ਰੂਲ ਹੈ। ਤੇ ਬਾਕੀ ਉਹ ਭਾਈ ਫੇਰ ਘੁੱਗੂ ਜਿਹਾ ਮੁੜਿਆ ਆ, ਹੋ ਜਾਂਦਾ।
ਲਓ ਜੀ, ਹੁਣ ਫਿਰ ਪਾਉਂਦੇ ਆ ਅੱਗੇ ਨੂੰ ਚਾਲੇ। ਤੇ ਇੱਧਰ ਆਪਣੇ ਨੋਨੀ ਬਰਾੜ ਮੋਟਰਸਾਈਕਲ ਨੂੰ ਸਾਫ਼ ਕਰੀ ਜਾਂਦਾ ਤੇ ਇੱਧਰ ਆਪਣਾ ਦੂਜਾ ਚੋਬਰ ਕੁਲਦੀਪ, ਇਹ ਵੀ ਭਾਈ ਮੋਟਰਸਾਈਕਲ ਨੂੰ ਸਾਫ਼ ਕਰਕੇ ਬਾਹਰ ਕੱਢਦਾ। ਤੇ ਜਿਹੜਾ ਆਪਣੇ ਨਾਲ ਇੱਕ ਬੰਦਾ ਹੋਰ ਸੀ ਖਿੱਲਾ, ਉਹ ਭਾਈ ਤਬੀਅਤ ਖਰਾਬ ਹੋਣ ਦਾ ਕਰਕੇ ਤੇ ਉਹਨੂੰ ਕੁਛ ਘਰੇ ਕੰਮ ਵੀ ਸੀਗਾ, ਤਾਂ ਉਹ ਭਾਈ ਘਰ ਨੂੰ ਵਾਪਸ ਚਲਾ ਗਿਆ ਸੀਗਾ। ਤੇ ਬਸ ਆਪਾਂ ਬਾਕੀ ਅੱਗੇ ਭਾਈ ਹੁਣ ਪਾਉਂਦੇ ਆ ਚਾਲੇ। ਤੇ
ਲੈ ਬਈ ਸੰਗਤਾਂ ਪਾਉਂਦੀਆਂ ਚਾਲੇ। ਤੇ ਬਾਈ ਦਾ ਵੈਸੇ ਸੁਭਾਅ ਨੇਚਰ ਬਹੁਤ ਵਧੀਆ ਬਈ, ਮੋਟਰਸਾਈਕਲ ਕਢਾਉਣ ਦੇ ਵਿੱਚ ਵੀ ਪੂਰੀ ਮਦਦ ਕੀਤੀ। ਬਾਕੀ ਕਹਿੰਦਾ ਕੋਈ ਗੱਲ ਨਹੀਂ, ਅਗਲੇ ਗੇੜੇ ਤੁਹਾਡਾ ਭਾਈ ਮਾਣ ਤਾਣ ਕਰਾਂਗੇ, ਤੁਸੀਂ ਆਇਓ ਜ਼ਰੂਰ। ਤੇ ਬਾਕੀ ਬਾਈ ਕਹਿੰਦਾ ਫੋਟੋ ਵਗੈਰਾ ਜ਼ਰੂਰ ਕਰਾ ਕੇ ਜਾਇਓ, ਤੇ ਉਹ ਭਾਈ ਆਪਾਂ ਕਰਾ ਲਈ। ਤੇ ਉਹ ਉੱਥੇ ਪੱਧਰ ਜਿਹੇ ਥਾਂ 'ਚ ਲਾ ਕੇ ਭਾਈ ਆਹ ਸਕੂਟਰੀ ਉੱਤੇ ਜਿਹੜੇ ਆਪਣਾ ਆਪਦਾ ਸਮਾਨ ਟੱਲਾ ਸੁੱਟਿਆ ਹੈਗਾ, ਇਹ ਉੱਥੇ ਲੱਦਾ ਲੱਦੀ ਕਰਦੇ ਆ। ਬਾਈ ਕਹਿੰਦਾ ਕੋਈ ਗੱਲ ਨਹੀਂ, ਤੂੰ ਵੀਡੀਓ ਬਣਾ ਲੈ, ਕਹਿੰਦਾ ਮੈਂ ਹੀ ਰਖਾ ਦਿੰਦਾ, ਕਹਿੰਦਾ ਬੈਗ ਸੱਪਾ ਦਾ ਤੇਰਾ। ਚੱਲ ਬਾਈ ਮਿਹਰਬਾਨੀ ਵੀਰੇ। ਇਹਦੇ ਮਗਰ ਵੀ ਬੰਨਾਂਗੇ, ਪੁੱਛਦੇ ਹੁਣ, ਪੁੱਛਦੇ ਹਾਂ, ਪੁੱਛਦੇ ਹਾਂ, ਪੁੱਛਦੇ ਹਾਂ। ਤੇ ਹੁਣ ਭਾਈ ਦੋ ਜਣੇ ਇੱਕ ਤੇ ਹੋਣਗੇ, ਇੱਕ ਜਣਾ ਇੱਕ ਤੇ, ਇੱਕ ਤੇ ਜ਼ਿਆਦਾ ਬੈਗ ਰੱਖੇ ਜਾਣਗੇ ਤੇ ਇੱਕ ਦੇ ਉੱਤੇ ਭਾਈ ਸਵਾਰੀਆਂ ਬੈਠਣਗੀਆਂ।
ਅੱਲਾ ਡੰਡਾ ਰੱਖ
ਇਧਰ ਭਾਈ ਗੁਰਦੁਆਰਾ ਗੋਬਿੰਦ ਘਾਟ ਤੇ ਇਧਰ ਪਾਰਕਿੰਗ ਤੇ ਇਧਰ ਉਹੀ ਪੁਲ।
ਤੇ ਐਮਰਜੈਂਸੀ ਅਲਾਰਮ ਉਹ ਲੱਗਿਆ।
ਇਧਰ ਨੌਜਵਾਨ ਇਧਰ ਆਪਣੇ ਨੌਜਵਾਨ ਭਾਈ ਤਿਆਰੀਆਂ ਖਿੱਚਦੇ, ਟਿੰਡਾਂ ਬੰਨ੍ਹਦੇ।
ਔਰ ਐਮਰਜੈਂਸੀ ਅਲਾਰਮ।
ਤੇ ਉਹ ਭਾਈ ਐਮਰਜੈਂਸੀ ਕਹਿੰਦੇ ਅਲਾਰਮ ਹੈਗੇ। ਇਹਦੇ ਵਿੱਚ ਭਾਈ ਅਨਾਉਂਸਮੈਂਟ ਚੱਲ ਰਹੀ ਸੀ, ਕਹਿੰਦੇ ਵੀ ਜਲਦੀ ਤੋਂ ਜਲਦੀ ਵਹੀਕਲ ਵਗੈਰਾ ਜਿਹੜੇ ਹੈਗੇ ਆ ਭਾਈ ਪਾਰਕਿੰਗ ਚੋਂ ਖਾਲੀ ਕਰ ਲਓ ਤੇ ਕੱਢ ਲਓ, ਨਦੀ ਦੇ ਪਾਣੀ ਦਾ ਬਹਾਵ ਤੇਜ਼ ਹੋ ਗਿਆ। ਤੇ ਚਲੋ ਜੀ, ਕਰਦੇ ਆ ਪੈਕਿੰਗ ਤੇ ਪਾਉਂਦੇ ਆ ਚਾਲੇ।
ਲਓ ਜੀ, ਆਪਾਂ ਪਾਤੇ ਚਾਲੇ ਤੇ ਨਾਲ ਨਾਲ ਛੱਲੀਆਂ ਖਾਂਦੇ ਜਾਂਦੇ ਆ ਤੇ ਕੁਲਦੀਪ ਮੋਟਰਸਾਈਕਲ ਚਲਾਉਂਦਾ, ਉਧਰ ਭਾਈ ਨੋਨੀ ਨੂੰ ਇਕੱਲੇ ਨੂੰ ਕਰਤਾ ਆ। ਛੱਲੀ ਨਿਬੇੜ ਕੇ ਮੁੜ ਕੇ ਮੈਂ ਫੜਦਾ ਕਿਰਾ ਸਟੀਅਰਿੰਗ ਦਾ। ਸਮਾਂ 5:15 ਵਜੇ ਦਾ ਤੇ ਆਪਾਂ ਭਾਈ ਗੁਰਦੁਆਰਾ ਗੋਬਿੰਦ ਘਾਟ ਤੋਂ ਉਹ ਉੱਥੋਂ ਚੱਲ ਕੇ ਭਾਈ ਇੱਥੇ ਬਾਹਰਲੇ ਪਾਸੇ ਆ ਕੇ ਮੇਨ ਰੋਡ ਤੇ ਰੁਕੇ ਸੀਗੇ। ਉਹ ਮੈਂ ਜਿਹੜੀ ਛੱਲੀ ਲਈ ਸੀ ਤਾਂ ਉਹ ਭਾਈ ਵੰਡ ਕੇ ਸਾਰਿਆਂ ਨੇ ਖਾਧੀ ਤੇ ਮੋਟਰਸਾਈਕਲ ਦੇ ਵਿੱਚ ਥੋੜੀ ਜਿਹੀ ਗੇਅਰ ਪਾਉਣ ਦੇ ਵਿੱਚ ਨੋਨੀ ਨੂੰ ਦਿੱਕਤ ਆਉਂਦੀ ਸੀ, ਉਹਦੇ ਭਾਈ ਆਪਣੇ ਪੰਜੇ ਤੇ ਪੈਂਦੇ ਆ ਤੇ ਨੋਨੀ ਵਾਲੇ ਤੇ ਪੈਂਦੇ ਸੀ ਅੱਡੀ ਤੇ, ਤਾਂ ਕਰਕੇ ਭਾਈ ਮੋਟਰਸਾਈਕਲ ਦੁਬਾਰੇ ਐਕਸਚੇਂਜ ਕਰਦੇ ਆ। ਤੇ ਇੱਥੇ ਬਾਕੀ ਇੱਕ ਜਿਹੜੀ ਉਹ ਸੁਰੰਗ ਆ, ਇਹਨਾਂ ਮੁੰਡਿਆਂ ਦੇ ਦੱਸਣ ਮੁਤਾਬਕ ਇਹ ਪਹਿਲਾਂ ਵੀ ਜਿੱਦਾਂ ਕਿ ਆਏ ਆ, ਇਹ 2017 ਦੇ ਵਿੱਚ ਇਹਦਾ 2016-17 ਦੇ ਵਿੱਚ ਭਾਈ ਇਹਦਾ ਜਿਹੜਾ ਸੀਗਾ ਕੰਮ ਚੱਲ ਰਿਹਾ ਸੀਗਾ, ਵਰਕਿੰਗ ਦੇ ਵਿੱਚ ਸੀਗਾ।
16 17 ਬਣੀ
ਇਹ ਪਤਾ ਨਹੀਂ ਕਾਹਦਾ ਕੰਮ ਹੈ, ਕਾਹਦਾ ਕੀ ਉਹ ਆ, ਥੋੜੀ ਤੁਹਾਨੂੰ ਜ਼ੂਮ ਕਰਕੇ ਦਿਖਾਉਣਾਗਾ। ਐਦਾਂ ਦੀ ਕੋਈ ਸੁਰੰਗ ਆ ਇਹ ਜਿਹੜੀ ਇਸ ਪਹਾੜ ਦੇ ਵਿੱਚ ਦੀ ਕੱਢੀ ਜਾ ਰਹੀ ਸੀਗੀ ਤੇ ਹੁਣ ਇਹਦਾ ਇੱਕ ਵਾਰੀ ਕੰਮ ਰੋਕ ਦਿੱਤਾ ਗਿਆ। ਇਹ ਹੁਣ ਪਤਾ ਨਹੀਂ ਭਾਈ ਕਾਹਦੀ ਸੁਰੰਗ ਸੀਗੀ ਤੇ ਕੀ ਇਹਦਾ ਸਿਸਟਮ ਸੀਗਾ। ਤੇ ਉਹ ਥੱਲੇ ਭਾਈ ਇੱਕ ਲਾਲ ਜੀ ਗੇਂਦ ਜੀ ਵੀ ਪਈ ਆ, ਬਾਲ ਜੀ ਵੀ। ਤੇ ਇਧਰਲੇ ਪਾਸੇ ਹਾਂ, ਜੇ ਕਿਸੇ ਨੂੰ ਭਾਈ ਜਾਣਕਾਰੀ ਹੋਵੇ ਤਾਂ ਚੱਲ ਕਮੈਂਟ ਬਾਕਸ ਦੇ ਵਿੱਚ ਦੱਸ ਵੀ ਸਕਦਾ ਗਾ।
ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਦੱਸਿਓ।
ਤੇ ਆਹ ਭਾਈ ਥੱਲੇ ਜਿਹੜੇ ਪਾਸੇ ਮਸ਼ੀਨਾਂ ਮਸ਼ੂਨਾਂ ਉਹ ਵੀ ਜਰ ਖਾਧੀਆਂ, ਇਹ ਵੀ ਉੱਥੇ ਦੀਆਂ ਉੱਥੇ ਹੀ ਰਹਿ ਗਈਆਂ। ਤੇ ਬਾਕੀ ਆਪਣੇ ਹਾਂ ਨੋਨੀ ਬਰਾੜ ਤੇ ਕੁਲਦੀਪ ਆਪਣੇ ਨਾਲ ਨੇ।
ਗੱਡੀਆਂ 'ਚ ਗੱਡੀਆਂ ਜਾਣ ਦੀ ਤਿਆਰੀ ਆ।
ਹਾਂ, ਗੱਡੀਆਂ ਜਾਣ ਦੀ ਤਿਆਰੀ ਆ ਭਾਈ, ਗੱਡੀਆਂ ਹੁਣ ਕਹਿੰਦੇ ਡਰਾਈਵਰ ਐਕਸਚੇਂਜ ਕਰਨੀਆਂ, ਗੱਡੀਆਂ ਬਦਲਣੀਆਂ ਗਾ। ਤੇ ਕਹਿੰਦੇ ਭਾਈ ਇਹਦਾ ਪੈਂਦਾ ਅੱਡੀ ਤੇ ਗੇਅਰ ਤੇ ਨੋਨੀ ਦਾ ਪੈਰ ਜਾਂ ਉੱਥੇ ਜੇ ਟਿਕਿਆ ਸੀ, ਇਹਦਾ ਭਾਈ ਪੈਂਦਾ ਪੰਜੇ ਤੇ। ਹਾਂ, ਇਹਦਾ ਪੈਂਦਾ ਪੰਜੇ ਤੇ ਭਾਈ। ਤੇ ਇਹ ਮੁੰਡੇ ਦਾ ਕਹਿੰਦਾ ਇੱਥੇ ਜੇ ਪੈਰ ਟਿਕਿਆ ਸੀਗਾ। ਆਪਾਂ ਨੂੰ ਭਾਈ ਆਪਾਂ ਆਲਰਾਊਂਡਰ ਆ, ਆਪਾਂ ਨੂੰ ਕੋਈ ਮਰਜ਼ੀ ਫੜਾ ਦਿਓ, ਹੈਂ ਪਾਣੀ ਪਿਆ ਦੇ ਸ਼ੇਰਾ ਕਰਾਂ। ਤੇ ਹੁਣ ਫਿਰ ਦੱਸ ਦੇ ਕਿੱਥੇ ਜਾ ਕੇ ਰੁਕੇ।
ਘਰੇ ਘਰੇ ਰੁਕਾਂਗੇ, ਰਾਤ ਦੀ ਡਰਾਈਵ ਆ।
ਬਾਬੇ ਦੇ ਬਾਹਲਾ ਭਾਈ ਇਹਨੂੰ ਘਰੋਂ ਚੇਤਾ ਕਰ ਰਿਹਾਗਾ ਹੈ ਘਰ ਦਾ ਮੋਹ ਲਗਾਵ ਜਾਂ ਖਾਸਾ ਜਵਾਕਾਂ ਨਾਲ। ਤੇ ਚਲੋ ਭਾਈ ਪਾਉਂਦੇ ਆ ਚਾਲੇ ਤੇ ਮਿਲਦੇ ਆ ਅੱਗੇ। ਸਮਾਂ ਇਸ ਵਕਤ 6:45 ਵੇਲੇ ਦਾ ਤੇ ਆਪਾਂ ਭਾਈ 5:15 ਵਜੇ ਗੁਰਦੁਆਰਾ ਗੋਬਿੰਦ ਘਾਟ ਤੋਂ ਚੱਲੇ ਸੀ ਤੇ ਹੁਣ ਇਸ ਵਕਤ ਆਪਾਂ ਭਾਈ ਆ ਚੁੱਕੇ ਆ ਗੁਲਾਬ ਕੋਟੀ। ਤੇ ਗੁਲਾਬ ਕੋਟੀ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ, ਠੀਕ ਹੈ। ਤੇ ਹੁਣ ਅੱਗੇ ਆਪਾਂ ਭਾਈ ਨਗਰਾਸੂ ਜਾਣਾ ਸੀਗਾ। ਨਗਰਾਸੂ ਦੀ ਦੂਰੀ ਇੱਥੋਂ ਪੈ ਜਾਂਦੀ ਹੈਗੀ 80 ਕਿਲੋਮੀਟਰ ਦੇ ਲਗਭਗ। ਤੇ ਆਪਾਂ ਰਸਤੇ ਦੇ ਵਿੱਚ ਉਹ ਕੰਡੇ ਦੀ ਤਾਰ ਟੁੱਟ ਗਈ, ਉਹ ਨਿਕਲ ਜਾ, ਟ੍ਰੈਫਿਕ ਬਹੁਤ ਜ਼ਿਆਦਾ ਆ। ਇੱਕ ਮਿੰਟ, ਆਪਣੇ ਇਧਰਲੇ ਪਾਸੇ ਅੰਗੀ ਸੰਗੀ ਸਾਥੀ ਪਾਣੀ ਦਾ ਹਿਲਾਇਆ ਕਰਦੇ ਹੋਏ।
ਇਹ ਗੁਲਾਬ ਕੋਟ ਜਿਹੜੀ ਲੋਕੇਸ਼ਨ ਤੇ ਇਸ ਵਕਤ ਆਪਾਂ ਖੜੇ ਹਾਂ, ਤੇ ਨਗਰਾਸੂ ਦੇ ਇੱਥੋਂ ਲੋਕੇਸ਼ਨ ਮੈਪ ਦੇ ਰਾਹੀਂ ਦੇਖਣ ਮੁਤਾਬਕ 80 ਕਿਲੋਮੀਟਰ ਹੀ ਦਿਖਾਉਂਦਾ ਸੀਗਾ। ਤੇ ਆਪਾਂ ਹੁਣ ਰੁਕਣਾ ਹੈ। नगरासू जहाँ से कितना पड़ जाता है?
हाँ, नगरासू होगा 100-150 किलोमीटर।
नगरासू। नगरासू 100-150 होगा।
हाँ।
ਲੰਗਾਸੂ।
और लंगासू?
लंगासू, हाँ।
नहीं, लंगासू कितना होगा?
अब यहाँ से पहले वो मिलेगा तुम्हें चमोली, पीपल कोटी।
ठीक है।
पीपल कोटी के बाद मिलेगा तुम्हें चमोली, नंद प्रयाग, करण प्रयाग।
ओके। नहीं, हम इधर को जा रहे हैं।
करण प्रयाग, करण प्रयाग के आगे मिलेगा तुम्हें वो लंगासू।
लंगासू।
हाँ, नगरासू उसको गोचर से आगे है।
और एक नगरासू भी है। कितना का आगे है उससे?
अब उसे भी ये तो पता नहीं मुझे कितने है।
ਠੀਕ ਹੈ।
इतने।
80 ਕਿਲੋਮੀਟਰ।
ਆਪਾਂ ਪਹਿਲਾਂ ਹੁਣ ਲੰਗਾਸੂ ਰੁਕਣਾ।
ਲੰਗਾਸੂ 54 ਕਿਲੋਮੀਟਰ।
54 ਕਿਲੋਮੀਟਰ ਭਾਈ ਇੱਥੋਂ ਮੈਪ ਦੇ ਦੱਸਣ ਮੁਤਾਬਕ ਲੰਗਾਸੂ ਪੈ ਜਾਂਦਾ। ਉੱਥੇ ਅੱਜ ਦੀ ਜਿਹੜੀ ਹੈਗੀ ਆਪਾਂ ਰਾਤ ਜਿਹੜੀ ਹੈਗੀ ਆ ਰੁਕਣੀ ਆ, ਸਟੇ ਕਰਨਾਗਾ। ਤੇ ਉਸ ਤੋਂ ਬਾਅਦ ਸਵੇਰੇ ਵੈਸੇ ਤਾਂ ਨਗਰਾਸੂ ਜਾਣਾ, ਨਗਰਾਸੂ 80 ਕਿਲੋਮੀਟਰ ਹੈ, ਤਾਂ ਉੱਥੇ ਰਾਤ ਅੱਜ ਦੀ ਸਟੇ ਕਰਾਂਗੇ। ਤੇ ਇਹ ਸੀ ਆਪਣਾ ਅੱਜ ਦਾ ਬਲੌਗ ਤੇ ਅੱਜ ਦਾ ਜਿਹੜਾ ਆਪਣਾ ਪੈਂਡਾ ਰਸਤਾ ਸਫ਼ਰ। ਤੇ ਜੇ ਵਧੀਆ ਲੱਗਿਆ ਤਾਂ ਭਾਈ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਤੇ ਭਾਈ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਦਿਓ। ਤੇ ਭਾਈ ਨੌਜਵਾਨ ਐਨ ਤਿਆਰ ਬਰ ਤਿਆਰ। ਪਹਿਲਾਂ ਕੋਈ ਵੀਡੀਓ ਵਗੈਰਾ ਨਹੀਂ ਬਣਾਈ, ਮੈਂ ਡਰਾਈਵਿੰਗ ਕਰ ਰਿਹਾ ਸੀਗਾ। ਹੁਣ ਚੋਬਰ ਨੇ ਹੈਲਮਟ ਵੇਲੇ ਪਾ ਲਿਆ, ਕਹਿੰਦਾ ਭਾਈ ਮੇਰੇ ਤਾਂ ਤੂੰ ਲਾਈਟਰਾਂ ਦੀ ਕੱਢਤੀ ਧੂਹ।
अभी गुलाब कोटी है बोलना मैं ये।
ਗੁਲਾਬ ਕੋਟੀ ਬੋਲ ਦਿਆ ਮੈਨੇ।
हाँ, आपने बोल दिया।
ਗੁਲਾਬ ਕੋਟੀ ਬੋਲ ਦਿਆ। ਭਾਈ ਗੁਲਾਬ ਕੋਟੀ ਵਾਲਾ ਜਿਹੜਾ ਬੋਰਡ ਲੱਗਿਆ ਉਹਦੇ ਕੋਲੇ ਆ ਬਾਈ ਦੀ ਦੁਕਾਨ ਹੈ, ਇੱਥੋਂ ਚਾਹ ਪਾਣੀ ਜ਼ਰੂਰ ਪੀ ਕੇ ਜਾਇਆ ਕਰੋ।
ਬਹੁਤ ਹੀ
ਠੀਕ ਹੈ,
ये भी है।
ਵਧੀਆ ਚਾਹ ਬਣਾਉਂਦਾਗਾ।
चाय बनो जैसा वैसा बन जाएगी।
ਬਹੁਤ ਵਧੀਆ ਚਾਹ ਬਣਾਉਂਦਾ ਹੈਗਾ। ਆਹ ਭਾਈ ਇਹਦਾ ਅੱਡਾ ਹੈਗਾ। ਠੀਕ ਹੈ, ਕੀ ਨਾਮ ਕੀ ਹੈ ਤੁਹਾਡਾ?
हाँ, मेरा सुरेंद्र रावत।
ਨਾਮ ਕੀ ਹੈ? ਸੁਰਿੰਦਰ ਰਾਵਤ। ਤਾਂ ਠੀਕ ਆ ਭਾਈ, ਇਹਨਾਂ ਕੋਲੇ ਆ ਕੇ ਚਾਹ ਪਾਣੀ ਪੀ ਕੇ ਜਾਓ। ਤਾਂ ਇਹ ਸੀ ਅੱਜ ਦਾ ਆਪਣਾ ਬਲੌਗ। ਮਿਲਦੇ ਆ ਨਵਾਂ ਦਿਨ, ਨਵੀਂ ਸਵੇਰ, ਨਵੇਂ ਸਫ਼ਰ ਤੇ ਪਾਉਂਦੇ ਆ ਚਾਲੇ। ਸਤਿ ਸ੍ਰੀ ਅਕਾਲ ਜੀ।
तो
ਇਸ ਵਕਤ 10 ਕੁ ਵਜੇ ਦਾ ਤੇ ਜੀ ਆਇਆਂ ਨੂੰ ਕਹਿੰਦੇ ਆ ਵੀਡੀਓ ਨੂੰ ਦੇਖਣ ਆਏ ਸਾਰੇ ਭੈਣ ਭਰਾਵਾਂ ਦਾ, ਬਜ਼ੁਰਗ ਮਾਤਾਵਾਂ ਦਾ ਤਹਿ ਦਿਲੋਂ ਨਿੱਘੇ ਦਿਲੋਂ ਸਵਾਗਤ ਕਰਦੇ ਆ ਤੇ ਜੀ ਆਇਆਂ ਕਹਿੰਦੇ ਆ ਆਪਾਂ ਲੰਗਰਾਸੂ ਤੋਂ। ਲੰਗਰਾਸੂ ਆਪਾਂ ਕੱਲ ਰਾਤ 10, 10:30 ਵਜੇ ਪਹੁੰਚ ਤੇ ਆਪਾਂ ਉਧਰ ਕਰਤਾ। ਕਾਰਨ ਉਹਦਾ ਇਹ ਸੀ ਕਿ ਭਾਈ ਆ ਸਾਹਮਣੇ ਜਿਹੜੀ ਨਦੀ ਵਗੀ ਆ, ਇਹਦਾ ਜਲ ਰੰਗ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਭਾਈ ਇਹ ਹੋਰ ਆਇਆਗਾ। ਤੇ ਇਹਦੇ ਨਾਲ ਹੀ ਆਪਣੇ ਲੰਗਰਾਸੂ ਗੁਰਦੁਆਰਾ ਸਾਹਿਬ ਆ ਨੀਚੇ, ਤੇ ਇਧਰਲੇ ਪਾਸੇ ਭਾਈ ਜਿਹੜਾ ਪਹਾੜ ਹੈ, ਇੱਥੇ ਰਾਤ ਅੱਗ ਵਗੈਰਾ ਲੱਗ ਗਈ ਸੀਗੀ ਕਾਫੀ, ਹੁਣ ਵੀ ਧੁਖੀ ਜਾਂਦੀ ਆ, ਧੂੰਆਂ ਧਾਰ ਰਾਤ ਵਾਹਵਾ ਸੀ। ਇਹ ਥੋੜਾ ਜ਼ੂਮ ਕਰਕੇ ਦਿਖਾਉਣਾ, ਹਜੇ ਵੀ ਉਹ ਉੱਥੇ ਅੱਗ ਧੁਖੀ ਜਾਂਦੀ ਆ। ਤੇ ਇਹਦਾ ਲੱਗਣ ਦਾ ਕਾਰਨ ਇਹ ਸੀਗਾ, ਕੁਛ ਤਾਂ ਕਹਿ ਰਹੇ ਆ ਕਿ ਜਿਹੜੇ ਇੱਥੋਂ ਦੇ ਲੋਕਲ ਨਿਵਾਸੀ ਨੇ ਉਹਨਾਂ ਦਾ ਆਪਣੇ ਜਿਹੜੇ ਪਸ਼ੂਆਂ ਵਾਸਤੇ ਚਾਰਾ ਵਗੈਰਾ ਘਾਹ ਵਗੈਰਾ ਹੁੰਦਾ ਗਾ, ਉਹ ਜਦੋਂ ਸੁੱਕ ਜਾਂਦਾ ਤਾਂ ਉਹਨੂੰ ਅੱਗ ਲਾ ਦਿੰਦੇ ਆ ਤਾਂ ਕਿ ਨਵੇਂ ਘਾਹ ਦੀ ਫੋਟ ਹੋ ਜੇ ਤੇ ਉਸ ਤੋਂ ਬਾਅਦ ਉਹ ਵੀ ਪਸ਼ੂਆਂ ਨੂੰ ਪਾ ਸਕਣ। ਤੇ ਕੁਛ ਭਾਈ ਇਹ ਵੀ ਕਹਿੰਦੇ ਵੀ ਜਿਵੇਂ ਦੀ ਪੱਥਰਾਂ ਨਾਲ ਲਾ ਕੇ ਪੱਤੇ ਵਗੈਰਾ ਘਸ ਕੇ ਉਹਨਾਂ ਨਾਲ ਲੱਗ ਜਾਂਦੀ ਆ। ਤਾਂ ਇਹ ਕੋਈ ਆਪਾਂ ਨੂੰ ਪੱਕਾ ਐਗਜ਼ੈਕਟ ਕਾਰਨ ਨਹੀਂ ਪਤਾ ਵੀ ਕਿਸ ਕਰਕੇ ਲੱਗੀ ਸੀ। ਵੈਸੇ ਇੱਥੇ ਜਿਹੜੀ ਥੱਲੇ ਇਨਫੋਰਮੇਸ਼ਨ ਮਿਲੀ ਸੀ ਉਹ ਇਹ ਸੀ ਵੀ ਲੋਕਲ ਜਿਹੜੇ ਇੱਥੋਂ ਦੇ ਲੋਕ ਸੀਗੇ ਉਹਨਾਂ ਨੇ ਲਾਈ ਸੀਗੀ, ਠੀਕ ਹੈ। ਤੇ ਬਾਕੀ ਭਾਈ ਆਹ ਆਪਣਾ ਰਿਹਾਇਸ਼ਖਾਨਾ ਸੀਗਾ ਰਾਤ ਦਾ, ਇੱਥੇ ਸਾਰਾ ਇਹ ਭਰਿਆ ਪਿਆ ਸੀਗਾ, ਮੁੰਡੇ ਮੋਗੇ ਵਰਗੇ ਦੇ ਤੇ ਕੁਝ ਹੋਰ ਆਪਣੇ ਨਾਲ ਇੱਥੇ ਸੀਗੇ। ਤੇ ਬਾਕੀ ਆਪਣੇ ਨਾਲ ਦੇ ਭਾਈ ਉਹ ਥੱਲੇ ਮੋਟਰਸਾਈਕਲ ਦੀ ਪਾਰਕਿੰਗ 'ਚ ਉੱਥੇ ਚਲੇ ਗਏ ਮੁੰਡੇ, ਉਹ ਖੜੇ। ਇਹ ਆ ਸੀ ਨੋਨੀ ਤੇ ਕੁਲਦੀਪ ਤੇ ਖਿੱਲੇ ਦਾ ਬੈਗ ਤੇ ਮੇਰਾ ਦੋਵੇਂ ਇੱਥੇ ਛੱਡ ਕੇ ਕਹਿੰਦੇ ਤੂੰ ਚੱਕ ਲਈ, ਉਹ ਆਪੋ ਆਪਦੇ ਲੈ ਕੇ ਮਾੜਾ ਮੋਟਾ ਇੱਥੇ ਭਾਂਡਾ ਟਿੰਡਾ ਸਮਾਨ ਸੀ ਉਹ ਥੱਲੇ ਚਲੇ ਗਏ। ਬਾਕੀ ਚੱਲਦੇ ਹਾਂ ਥੱਲੇ ਤੇ ਪੁੱਛਦੇ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਣਾ ਕਿ ਕਿਵੇਂ ਨਹੀਂ, ਫਿਰ ਭਾਈ ਪਾਉਂਦੇ ਹਾਂ ਅੱਗੇ ਨੂੰ ਚਾਲੇ। ਤੇ ਅੱਜ ਦਾ ਜਿਹੜਾ ਆਪਣਾ ਸਟੇ ਹੋਊਗਾ ਲਗਭਗ ਮੈਨੂੰ ਲੱਗਦਾ ਆਪਣੇ ਪਾਉਂਟਾ ਸਾਹਿਬ ਰੁਕਣ ਦਾ ਇਰਾਦਾ ਹੈਗਾ। ਬਾਕੀ ਦੇਖਦੇ ਹਾਂ ਭਾਈ ਅੱਗੇ ਕਿਵੇਂ ਸੰਗਤ ਦੀ ਸਲਾਹ ਬਣਦੀ ਹੈਗੀ, ਉਸ ਤਰੀਕੇ ਨਾਲ ਅੱਗੇ ਦਾ ਜਿਹੜਾ ਹੈਗਾ ਨਾਲ ਦੀ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਤਾਂ ਬਣੇ ਰਹੋ ਅੰਤ ਤੱਕ ਵੀਡੀਓ ਦੇ ਨਾਲ, ਗਾਲੀ ਗਲੋਚ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇ ਵੀਡੀਓ ਨੂੰ ਭਾਈ ਅੰਤ ਤੱਕ ਲਾ ਜ਼ਰੂਰ ਦੇਖਣਾ, ਤੇ ਜੇ ਭਾਈ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੇ ਭਾਈ ਉਹ ਵੀ ਕਰ ਲਓ। ਤੇ ਭਾਈ ਵੀਡੀਓ ਨੂੰ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵਾਲਾ ਬਟਨ ਦੱਬ ਦਿਆ ਕਰੋ, ਤੇ ਭਾਈ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਜੇ ਕਰਨ ਯੋਗ ਲੱਗੇ ਤਾਂ। ਬਾਕੀ ਭਾਈ ਚੱਲਦੇ ਹਾਂ ਹੁਣ, ਪਾਉਂਦੇ ਹਾਂ ਚਾਲੇ। ਤੇ ਇੱਥੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਗੁਰੂ ਸਾਹਿਬਾਨਾਂ ਦੀਆਂ ਛਾਪੀਆਂ ਗਈਆਂ ਨੇ, ਤੇ ਵਧੀਆ ਸੀ ਰਾਤ ਦਾ ਇੱਥੋਂ ਦਾ ਰੰਗ ਮਾਹੌਲ। ਤੇ ਬਾਕੀ ਹੁਣ ਭਾਈ ਪਾਉਂਦੇ ਆ ਚਾਲੇ। ਸਮਾਂ 10:35 ਦਾ ਤੇ ਨੌਜਵਾਨ ਪਾਉਣ ਲੱਗੇ ਚਾਲੇ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਗਰਾਸੂ ਤੋਂ ਉੱਤਰਾਖੰਡ। ਮਿਲਦੇ ਹਾਂ ਅੱਗੇ ਜਾ ਕੇ ਚਾਹ ਦੇ ਲੰਗਰ ਤੇ। ਮੈਂ ਇਸ ਵਕਤ 11:15 ਵਜੇ ਦਾ, ਤੇ ਇਧਰ ਤੁਸੀਂ ਨਦੀ ਦੇ ਵਿੱਚ ਵਧਿਆ ਹੋਇਆ ਪਾਣੀ ਦੇਖ ਸਕਦੇ ਹੋ, ਪਰ ਜਾ ਬਿਲਕੁਲ ਸ਼ਾਂਤ ਰਿਹਾ, ਕੋਈ ਇਹਨਾਂ ਰੌਲਾ ਰੱਪਾ ਨਹੀਂ। ਪਰ ਪਾਣੀ ਦਾ ਰੰਗ ਤੇ ਜਿਹੜਾ ਇਹਦਾ ਵਹਾਅ ਉਹ ਅੱਗੇ ਨਾਲੋਂ ਭਾਈ ਬਦਲ ਗਿਆ। ਤੇ ਆਪਾਂ ਇੱਥੇ ਰੁਕੇ ਸੀ 40 ਕੁ ਕਿਲੋਮੀਟਰ ਲੰਗਰਾਸੂ ਤੋਂ ਅੱਗੇ ਆ ਕੇ ਭਾਈ ਟੈਂਕੀਆਂ ਫੁੱਲ ਕਰਾਉਣ ਵਾਸਤੇ। ਮੋਟਰਸਾਈਕਲ ਭਾਈ ਕਹਿੰਦੇ ਸੂਈ ਲਾਲ ਚ ਲੈ ਗਿਆ ਸੀ, ਤੇ ਨੌਜਵਾਨ ਤੇਲ ਪਾਉਣ ਵਾਲੇ ਭਾਈ ਦੀ ਵੇਟ ਕਰਦੇ, ਟੈਂਕੀਆਂ ਖੋਲਦੇ।
ਤੇ ਭਰਾਲਾ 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 ਫੁੱਲ ਕਰਾਲਾ। ਤੇ ਭਾਈ ਸਾਡੇ ਆਹ ਬੰਦੇ ਨੂੰ ਥੋੜ੍ਹੀ ਜਿਹੀ ਕਹਿੰਦੇ ਕੰਸ ਜੀ ਮੰਨਦਾ ਸਰੀਰ, ਉਹ ਭਾਈ ਡਾਊਨ ਆ ਥੋੜ੍ਹਾ ਜਿਹਾ,
ਡਾਊਨ। ਨਦੀ ਭਰੀ ਜਾਂਦੀ ਆ ਪਾਣੀ ਦੀ ਬਹੁਤ।
ਇਹਨੂੰ ਵੀ ਭਾਈ ਕਹਿੰਦੇ ਥੋੜ੍ਹੀ ਥੋੜ੍ਹੀ ਨੀਂਦ ਜੀ ਆਈ ਜਾਂਦੀ ਹੈ।
ਰਾਤ ਵਰਸ਼ਾ ਹੋ ਗਈ ਉੱਥੇ ਹੇਮਕੁੰਟ ਸਾਹਿਬ ਤੇ
ਹੇਮਕੁੰਟ ਸਾਹਿਬ ਭਾਈ ਕਹਿੰਦੇ ਰਾਤ ਗੋਬਿੰਦ ਘਾਟ ਤੇ,
ਘਾਟ ਤੇ ਰਾਤ 2 ਵਜੇ ਤੋਂ ਲੈ ਕੇ, ਹਾਂ, 2 ਵਜੇ ਤੋਂ ਲੈ ਕੇ ਜ਼ਬਰਦਸਤ ਮੀਂਹ ਹੈ ਰਾਤ।
ਠੀਕ ਹੈ ਜੀ। 2 ਵਜੇ ਤੋਂ ਬਾਅਦ ਭਾਈ ਕਹਿੰਦੇ ਗੋਬਿੰਦ ਘਾਟ ਤੇ ਮੀਂਹ ਵਗੈਰਾ ਕਾਫੀ ਆਇਆ। ਬਾਕੀ ਭਾਈ ਇੱਧਰ ਨਦੀ ਇਹਦਾ ਵੀ ਤੁਸੀਂ ਦੇਖ ਸਕਦੇ ਹੋਗੇ, ਐਵੇਂ ਦਾ ਕੁਛ ਇੱਥੋਂ ਦਾ ਰੰਗ ਮਾਹੌਲ। ਆਹ ਮੁੰਡੇ ਨੂੰ ਵੀ ਨੀਂਦ ਆਈ ਜਾਂਦੀ ਹੈ, ਇਹਨੂੰ ਥੋੜ੍ਹੀ ਜਿਹੀ ਕੰਸ ਜੀ ਆ। ਤੇ ਭਾਈ ਸਰੀਰ ਮੇਰਾ ਵੀ ਢਿੱਲਾ ਮੱਠਾ ਹੀ ਆ। ਦਵਾਈਆਂ ਦਵੂਆਂ ਲਈਆਂ ਆਪਣੇ ਡਿਸਪਰਿਨ ਵਗੈਰਾ ਇੱਕ ਦੋ ਸਿੱਟੀਆਂ ਭਾਈ ਅੰਦਰ, ਤੇ ਨੀਂਦ ਜਿਹੀ ਆਈ ਜਾਂਦੀ ਹੈ, ਜੀ ਕਰਦਾ ਰੈਸਟ ਫਰਮਾ ਲਿੱਤੀ ਜਾਵੇ, ਪਰ ਭਾਈ ਪੈਂਡਾ ਵੀ ਕੱਢਣਾ ਹੈਗਾ। ਜੇ ਤਾਂ ਹੁਣ ਜਾਣਾ ਅਸੀਂ ਪਾਉਂਟਾ ਸਾਹਿਬ ਤਾਂ ਭਾਈ 250 ਤੋਂ ਮੈਨੂੰ ਲੱਗਦਾ 280 ਕੁ ਕਿਲੋਮੀਟਰ ਦੇ ਨੇੜੇ ਤੇੜੇ ਆ ਸੀਗਾ, ਉੱਥੋਂ 250 ਤੋਂ 250 ਰਹਿ ਗਿਆ ਹੋਊਗਾ। ਤੇ ਜੇ ਭਾਈ ਅਸੀਂ ਰੁਕਣਾ ਰਿਸ਼ੀਕੇਸ਼ ਤਾਂ ਉੱਥੋਂ 25 ਕਿਲੋਮੀਟਰ ਮੇਰੇ ਹਿਸਾਬ ਨਾਲ ਉਰੇ ਆ। ਤਾਂ ਉਹ ਦੇਖਦੇ ਆ ਅੱਗੇ ਦਾ ਕੀ ਪ੍ਰੋਗਰਾਮ ਬਣਦਾ ਗਾ। ਚੱਲਦੇ ਆ, ਤੇਲ ਦੀਆਂ ਟੈਂਕਾਂ ਫੁੱਲ ਕਰਾ ਕੇ ਪਾਉਂਦੇ ਆ। ਚੱਲ ਕਰਾ ਲਈ ਫੁੱਲ, ਲਾ ਲਾ ਢੱਕਣ। ਤੂੰ ਵੀ ਫੁੱਲ ਹੀ ਕਰਾਉਣੀ ਆ ਕਿ ਅੱਧੀ ਕਰਾਵੇਂਗਾ? ਫੁੱਲ ਹੀ ਕਰਾ ਲਾ। ਚਲੋ ਜੀ, ਲਓ ਜੀ, ਲਓ ਜੀ, ਹਰੇ ਹਰੇ ਫੜਾ ਕੇ ਗਾਂਧੀ ਦੇ ਨੋਟ ਚੋਬਰ ਨੇ ਮਾਰੀ ਪੱਟ ਦੇ ਥਾਪੀ।
ਇਧਰੋਂ ਦੀ ਮੈਂ 1000 ਹੋਰ ਜੋੜਤਾ।
ਐ ਐ ਥਾਪੀ ਨਹੀਂ ਕਹਿੰਦੇ, ਕਿੱਕ ਮਾਰ ਲਾ। ਸਮਾਂ ਇਸ ਵਕਤ 1:30 ਵਜੇ ਦਾ ਤੇ ਆਪਾਂ ਭਾਈ ਰਿਸ਼ੀਕੇਸ਼ ਤੋਂ 100 ਕਿਲੋਮੀਟਰ ਪਿੱਛੇ ਆ ਆਪਣੇ ਮੁਕਤਸਰ ਏਰੀਏ ਵਾਲਿਆਂ ਨੇ ਭਾਈ ਲੰਗਰ ਲਾ ਰੱਖਿਆ ਸੀਗਾ। ਇੱਥੋਂ ਚਾਹ ਦਾ ਲੰਗਰ ਛਕਿਆ ਤੇ ਹੁਣ ਅੱਗੇ ਚਾਲੇ ਪਾਉਂਦੇ ਆ। ਓ ਵਾਹਿਗੁਰੂ। ਨਗਾਲਾ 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 ਭਾਈ ਓਏ।
ਸਮਾਂ ਇਸ ਵਕਤ 2:30 ਵਜੇ ਦਾ ਤੇ ਆਪਾਂ ਕ੍ਰਾਸ ਕਰ ਰਹੇ ਹਾਂ ਦੇਵ ਪ੍ਰਯਾਗ ਸ਼ਹਿਰ ਦੇ ਟ੍ਰੈਫਿਕ ਨੂੰ। ਤੇ ਇੱਧਰ ਆਉਂਦੀ ਆ ਭਾਈ ਯੂਨੀਵਰਸਿਟੀ, ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ। ਇਸ ਤਰੀਕੇ ਨਾਲ ਭਾਈ ਇੱਧਰ ਯੂਨੀਵਰਸਿਟੀ ਬਣੀ ਹੋਈ ਆ, ਪਹਾੜ ਨੂੰ ਕੱਟ ਕੇ ਉਹਦੇ ਨੀਚੇ ਬਣਾਈ ਗਈ ਹੈਗੀ। ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਂਦੇ ਹਾਂ। ਇਹ ਆ ਦੇਵ ਪ੍ਰਯਾਗ, ਉੱਤਰਾਖੰਡ ਦੀ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ। ਦਿੱਲੀ 315, ਹਰਿਦੁਆਰ 93 ਤੇ ਪੌੜੀ 44 ਇੱਥੋਂ। ਪੱਥਰਾਂ ਦੀ ਪਹਾੜ ਦੀ ਬਈ ਕਟਿੰਗ ਚੱਲੀ ਜਾਂਦੀ ਆ। ਉਹ ਨਿੰਮ ਜਿਹੜਾ ਹੈਗਾ ਡਿੱਗਣ ਵਾਲਾ ਸੀਗਾ ਤੇ ਉਹਦਾ ਕਰਕੇ ਸਾਰਾ ਬਈ ਇੰਤਜ਼ਾਮ ਕੀਤਾ ਗਿਆ ਤੇ ਕਿਰਾਂ 'ਚ ਰੋਕ ਦਿੱਤੇ ਗਏ ਸਾਨੂੰ।
ਉਹ ਨਿੰਮ ਹੋਵੇ
ਹਾਂ।
ਤਾਂ ਆ ਕਾਹਦੀ ਪਾਈ ਆ ਪੈਪ ਜੀ? ਆ ਬੰਨੀ ਆ ਡਰਿਲ, ਉਹ ਡਰਿਲ ਲਾਈ ਖੜੇ ਆ। ਆ ਪਹਾੜ ਵੱਢਣਾ ਇਹ।
ਆਪਾਂ ਇਸ ਵਕਤ 4:03 ਦਾ ਤੇ ਸਾਹਮਣੇ ਚੱਲ ਰਹੀ ਆ ਪਹਾੜ ਦੀ ਕਟਾਈ। ਤਾਂ ਦਿਖਾਉਂਦੇ ਆ ਥੋੜਾ ਜ਼ੂਮ ਕਰਕੇ। ਪੱਥਰ ਦੀ ਚੱਲ ਰਹੀ ਕਟਾਈ ਤੇ ਭਾਈ ਟ੍ਰੈਫਿਕ ਜਾਮ।
जय जो जवान हैं, रास्तों को चीरते हुए अपना रास्ता खुद बनाते हैं। गांधा भी ना चलाएं।
5 ਮਿੰਟਾਂ 'ਚ ਇੰਨਾ ਜਾਮ ਲੱਗ ਗਿਆ ਹਨਾ। ਟਾਈਮ 5:28 ਦਾ ਤੇ ਆਪਾਂ ਪਹੁੰਚ ਗਏ ਰਿਸ਼ੀਕੇਸ਼। ਸਿੱਧੇ ਰਸਤੇ ਵਿੱਚ ਦੀ ਜਾਮ ਲੱਗਿਆ ਹੋਇਆ ਸੀ, ਉਧਰ ਨਹੀਂ ਟੱਪਣ ਦਿੱਤਾ ਤੇ ਆਪਾਂ ਹੁਣ ਜਾ ਰਹੇ ਹਾਂ ਬਾਈਪਾਸ ਰੋਡ ਹੋ ਕੇ। 10-15 ਕਿਲੋਮੀਟਰ ਆਪਾਂ ਨੂੰ ਫਾਲਤੂ ਪਿਆ।
ਯਾਰ ਐਡਵੈਂਚਰ ਝੀਲ ਹੈ। ਪੂਰੀ ਦੇਖੀ ਜਾਂਦੀ, ਨਦੀ ਭਰੀ ਹੋਈ
ਹਾਂ,
ਹਨਾ।
ਇੱਧਰ ਜਿਹੜਾ ਸਾਹਮਣੇ ਸਾਰਾ ਉਹ ਰਿਸ਼ੀਕੇਸ਼ ਹੈ, ਮਗਰਲੇ ਪਾਸੇ ਸੀ ਆਪਣੇ ਬਾਈਪਾਸ ਤੇ ਨੀਲਕੰਠ ਮੰਦਿਰ ਸੀ ਉਧਰ ਜੰਗਲ ਦੇ ਵਿੱਚ, ਹਾਥੀ ਸੰਗੀਨ ਖੇਤਰ ਦੱਸਦੇ ਸੀ ਉਹਨੂੰ।
ਨੀਲਕੰਠੀ।
ਹਾਂ, ਨੀਲਕੰਠ।
ਜੇ ਪਾਣੀ ਬਹੁਤ ਵਧਿਆ ਪਿਆ, ਉਹ ਦੇਖੀ ਅਰਥੀ ਬਣੀ ਜਾਂਦੀ ਓਏ ਗੰਗਾ ਦੇ ਨਾਲ ਕਿਵੇਂ ਦੇ।
ਪਾਣੀ ਦਾ ਵਹਾਅ ਵਾਕਿਆ ਜੀ ਬਹੁਤ ਤੇਜ਼ ਹੋ ਗਿਆ ਤੇ ਇੱਥੇ ਹੀ ਸੰਸਕਾਰ ਕਰਦੇ ਆ। ਉਹ ਨੀਚੇ ਅੱਗ ਮੱਚੀ ਜਾਂਦੀ ਹੋਊਗੀ, ਤੁਹਾਨੂੰ ਦਿਖ ਰਹੀ ਹੋਊਗੀ, ਤਾਂ ਉਹ ਬਾਡੀ ਦਾ ਸੰਸਕਾਰ ਕੀਤਾ ਗਿਆ ਹੈਗਾ ਤੇ ਮੁੰਡਨ ਕਰਦੇ ਆ ਉਸ ਤੋਂ ਬਾਅਦ ਇਹਨਾਂ ਦੇ ਸੰਸਕਾਰ ਤੋਂ ਬਾਅਦ ਜਦੋਂ ਕਿਸੇ ਡੈਥ ਹੋ ਜਾਂਦੀ ਆ।
ਨਦੀ ਕਿਨਾਰੇ ਇਸ਼ਨਾਨ ਕਰ, ਉਹ ਸੰਸਕਾਰ ਕਰਦੇ ਆ ਨਾ। ਤੇ ਸਾਹਮਣੇ ਪੂਰਾ ਐਨ ਖਚਾ ਖਚ ਰਿਸ਼ੀਕੇਸ਼ ਦਾ ਬਾਜ਼ਾਰ, ਮੇਲਾ ਤੇ ਰੰਗ ਮਾਹੌਲ ਭਾਈ। ਸਾਹਮਣੇ ਉਹ ਗੇਟ ਤੇ ਚੱਲ ਨਗਰ ਪਾਲਿਕਾ। ਨਗਰ ਪਾਲਿਕਾ ਪ੍ਰੀਸ਼ਦ ਮੁਨੀ ਕਿਰਤੀ ਢਾਲ ਵਾਲਾ। ਦਿੱਲੀ ਵਾਲਾ ਹਾਲ ਹੀ ਆ ਨਾ। ਸਮਾਂ 5:35 ਦਾ ਤੇ ਆਪਾਂ ਭਾਈ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਪੁੱਜ ਗਏ। ਦੂਜਾ ਮੁੰਡਾ ਕੁਲਦੀਪ ਆਪਣੇ ਤੋਂ ਘੰਟਾ ਕੁ ਪਹਿਲਾਂ ਆ ਗਿਆ ਹੋਊਗਾ ਨਾ ਉਹਦਾ।
15 ਕੁ ਮਿੰਟ।
ਹਾਂ, ਇੱਧਰ ਉਹੀ ਭਾਈ ਹਾਲ, ਰਿਹਾਇਸ਼ ਘਰ, ਨਿਵਾਸ ਘਰ ਤੇ ਪਾਰਕਿੰਗ। ਸਮਾਂ ਇਸ ਵਕਤ 6:30 ਵਜੇ ਦਾ ਤੇ ਆਪਾਂ 5:30 ਵਜੇ ਭਾਈ ਇੱਥੇ ਪਹੁੰਚ ਗਏ ਸੀ ਤੇ ਸਰੀਰ ਥੋੜ੍ਹਾ ਢਿੱਲਾ, ਇਸ ਕਰਕੇ ਹੁਣ ਕਰਦੇ ਹਾਂ ਰੈਸਟ ਤੇ ਸੁਬਾਹ ਮਿਲਦੇ ਹਾਂ। ਇਸੇ ਬਲੌਗ ਦੇ ਵਿੱਚ ਬਣੇ ਰਹੋ। 2 ਦਿਨਾਂ ਦਾ ਭਾਈ ਇਕੱਠਾ ਹੀ ਪਾ ਦਾਂਗੇ ਡਾਟਾ। ਸਰੀਰ ਥੋੜ੍ਹਾ ਢਿੱਲਾ ਹੋਣ ਕਰਕੇ ਬਾਹਲੀ ਵੀਡੀਓ ਕਲਿੱਪ ਭਾਈ ਬਣੀ ਨਹੀਂ। ਹਾਲ ਭਾਈ ਆਪਣੇ ਇਹੋ ਜਿਹੇ ਹੋਏ ਪਏ। ਤੇ ਜੇ ਭਾਈ 11 ਵੱਜ ਕੇ ਤੇ 7 ਮਿੰਟਾਂ ਦਾ ਤੇ ਆਪਣਾ ਅਮਨਵੀਰ ਆ ਗਿਆ ਤਾਂ ਤੋਂ
ਸੌਂ ਗਿਆ ਸੀ?
ਸੁੱਤਾ ਪਿਆ ਸੀ ਮੈਂ ਤਾਂ।
ਅੱਛਾ, ਜੱਟਾ।
ਸੈੱਟ ਹੈ, ਚੱਲ ਗਏ ਫਿਰ।
ਹੋਰ ਚਲੋ ਚੱਲੀਏ।
ਚੱਲ ਆ ਯਾਰ।